Gurmel Singh 2 ਸਾਲ ਬਾਅਦ ਆਪਣੇ ਘਰ ਪਰਤਿਆ। ਗੁਰਮੇਲ ਸਿੰਘ 2 ਸਾਲ ਪਹਿਲਾਂ ਅਮਰੀਕਾ ਜਾਣ ਦੇ ਲਈ ਆਪਣੇ ਘਰੋਂ ਨਿਕਲਿਆ ਸੀ, ਪਰ ਏਜੰਟ ਨੇ ਉਸ ਨੂੰ 2 ਸਾਲ ਦੁਬਈ ਅਤੇ ਹੋਰ ਦੇਸ਼ਾਂ ਦੇ ਵਿੱਚ ਘੁਮਾਉਣ ਤੋਂ ਇਲਾਵਾ ਜੰਗਲਾਂ ਦੇ ਵਿੱਚ ਰੱਖਿਆ। ਜਨਵਰੀ ਦੇ ਆਖਿਰ ਦੇ ਵਿੱਚ ਗੁਰਮੇਲ ਸਿੰਘ ਨੂੰ ਅਮਰੀਕਾ ਦੀ ਡੰਕੀ ਲਵਾਈ ਜਾਂਦੀ ਹੈ ਤੇ ਜਿੱਦਾਂ ਦੀ ਗੁਰਮੇਲ ਸਿੰਘ ਅਮਰੀਕਾ ਪਹੁੰਚਿਆ ਤਾਂ ਤੁਰੰਤ ਅਮਰੀਕਾ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਗੁਰਮੇਲ ਸਿੰਘ ਦੇ ਹਾਲਾਤ ਠੀਕ ਨਹੀਂ ਸੀ। ਗੁਰਮੇਲ ਡਿਪਰੈਸ਼ਨ ਦੇ ਵਿੱਚ ਹੋਇਆ, ਜਿਸ ਦੀ ਵਜ੍ਹਾ ਕਰਕੇ ਗੁਰਮੇਲ ਨੂੰ ਉਸ ਦੇ ਰਿਸ਼ਤੇਦਾਰ ਆਪਣੇ ਨਾਲ ਲੈ ਗਏ ਤਾਂ ਜੋ ਉਸ ਨੂੰ ਸੁਖਾਲਾ ਮਾਹੌਲ ਦਿੱਤਾ ਜਾਵੇ। ਗੁਰਮੇਲ ਦੇ ਪਿਤਾ ਨੇ ਦੱਸਿਆ ਹੈ ਕਿ ਉਹ ਸਾਬਕਾ ਫੌਜੀ ਹੈ, ਢਾਬਾ ਚਲਾਉਂਦਾ ਹੈ ਅਤੇ ਮਿਹਨਤ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਗੁਰਮੇਲ ਦੇ ਪਿਤਾ ਨੇ ਕਿਹਾ ਹੈ ਕਿ ਜੇਕਰ ਹੁਣ ਸਰਕਾਰ ਜਿਹੜੀ ਹੈ ਸਾਡੀ ਕੋਈ ਮਦਦ ਕਰੇ, ਸਾਨੂੰ ਏਜੰਟ ਦੇ ਕੋਲੋਂ ਪੈਸੇ ਵਾਪਸ ਦਿਵਾਏ, ਤਦ ਹੀ ਸਾਡਾ ਪਰਿਵਾਰ ਸੁੱਖ ਦੀ ਰੋਟੀ ਖਾ ਸਕਦਾ ਹੈ।
ਸਿੰਘ।
ਕਿਹੜੇ ਪਿੰਡ ਆਪਣਾ?
ਪਿੰਡ ਇਹ ਭੇਟ ਨਗਰ ਆਪਣਾ।
ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਆ ਜੀ ਪਰਿਵਾਰ ਚ?
ਹਾਂਜੀ, ਪਰਿਵਾਰ 'ਚ ਸਾਡੇ ਚਾਰ ਬੇਟੇ ਆ ਤੇ ਇੱਕ ਸਾਡੀ ਨੂੰਹ ਆ, ਇੱਕ ਪੋਤਰਾ, ਦੋਨੇ ਜੀ ਅਸੀਂ ਆ।
ਅੱਛਾ ਜੀ। ਜਿਹੜੇ ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ?
ਹਾਂਜੀ। Gurmel Singh 2 ਸਾਲ ਤੋਂ ਗਏ, ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੇ।
ਅੱਛਾ ਜੀ।
ਤੇ ਆਈਡੀਆ ਹੀ ਆਈ ਆ, ਜਿਹੜੇ ਪੜ੍ਹੇ ਲਿਖੇ ਤੇ ਅਸੀਂ ਘੱਟ ਆ ਵੀ ਆਈਡੀਆ 2 ਸਾਲ ਤੋਂ ਬਾਹਰ ਗਏ, 2 ਸਾਲ ਬੱਚੇ ਨੂੰ ਇੱਧਰ ਇੱਧਰ ਘੁਮਾਉਂਦਾ ਰਿਹਾ ਏਜੰਟ ਸਾਡੇ ਕੋਲ।
ਕਿੱਥੇ ਕਿੱਥੇ ਘੁੰਮਾਉਂਦੇ?
ਹਾਂਜੀ, ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਣੇ ਇਦਾਂ ਦੀ ਮੁੜ ਕੇ ਸਾਨੂੰ ਤਾਂ ਇੰਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ।
ਕਿੱਥੇ ਕਿੱਥੇ ਕੋਈ ਪਤਾ ਗੱਲਬਾਤ ਹੋਈ ਹੈ ਜੀ?
ਇਦਾਂ ਘੁਮਾ ਖਾ ਕੇ ਨੇ 2 ਸਾਲ ਪੂਰੇ ਕਰੇ। 2 ਸਾਲ ਤੋਂ ਬਾਅਦ ਇਹਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਇੰਟਰ ਕੀਤਾ ਅਮਰੀਕਾ ਤੇ 28 ਨੂੰ ਉੱਥੇ ਪਕੜੇ ਗਏ।
ਅੱਛਾ ਜੀ।
28 ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ।
ਅੱਜ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਉਸ ਤੋਂ ਬਾਅਦ ਜਦੋਂ ਇਹ ਡਿਪੋਰਟ ਹੋਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ। ਜਦੋਂ ਇਹ ਲਿਸਟ ਪਹੁੰਚੀ, ਕਿਸੇ ਨੇ ਸਾਨੂੰ ਦੱਸਿਆ ਆ ਕੇ ਤੁਹਾਡਾ ਬੇਟਾ ਇੱਥੇ ਆ।
ਜਿਹੜਾ ਬਾਹਰੋਂ ਆਏ ਨੇ ਕਿਰਪਾਲ Gurmel Singh, ਇਹ ਮੈਰਿਡ ਨੇ?
ਹਾਂਜੀ, Gurmel Singh. ਹਾਂਜੀ, ਨਹੀਂ, ਇਹ ਵੀ ਅਨਮੈਰਿਡ ਹੀ ਹੈ ਜੀ।
ਵਿਆਹੇ? ਹਾਂਜੀ। ਜਦੋਂ ਬਜ਼ੁਰਗੋ ਇੱਥੋਂ ਭੇਜਿਆ ਸੀ, ਕਿੰਨਾ ਕੁ ਖਰਚਾ, ਉਹ ਖਰਚਾ ਕਿਸ ਤਰ੍ਹਾਂ ਇਕੱਠਾ ਕੀਤਾ?
ਖਰਚਾ ਇਦਾਂ ਹੀ ਕੋਈ ਪੈਲੀ ਤੇ ਕੁਛ ਆਪਣੇ ਦੁਕਾਨਾਂ ਤੇ ਲਾਉਣ, ਕੁਛ ਆਪਣੇ ਆਰਮੀ ਪੈਨਸ਼ਨ ਤੇ ਲੋਨ, ਕੁਛ ਗੋਲਡ ਲੋਨ, ਕੁਛ ਏਦਾਂ ਕਿਸੇ ਕੋ ਵਿਆਜੀ ਠਾ ਕਿੱਦਾਂ 50 ਲੱਖ ਏਦਾਂ ਇਹਨੂੰ ਪੂਰਾ ਕਰਕੇ ਏਜੰਟ ਨੂੰ ਹੀ ਦਿੱਤਾ ਜੀ।
ਕੀ ਸਮਝਦੇ ਹੋ ਕਿ 50 ਲੱਖ ਰੁਪਈਆ ਵੀ ਲੱਗ ਗਿਆ, ਪਰਿਵਾਰ ਦਾ ਜੀ ਵੀ ਵਾਪਸ ਆ ਗਿਆ, ਇਸ ਬਾਰੇ ਕੀ ਵਿਚਾਰ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਵੀ ਸਾਡਾ ਇਨਸਾਫ ਦਿੱਤਾ ਜਾਵੇ, ਇਨਸਾਫ ਹੋਵੇ ਸਾਨੂੰ ਵੀ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਤੇ ਬੱਚੇ ਦੀ ਗਾਂਹ ਵਾਸਤੇ ਵੀ ਜ਼ਿੰਦਗੀ ਸੁਧਾਰ।
ਹੁਣ ਸੁਖਪਾਲ ਸਿੰਘ ਜੀ ਜਿਹੜੇ ਵਾਪਸ ਆਏ ਨੇ, ਇਸ ਟਾਈਮ ਉਹਨਾਂ ਦੀ ਕੀ ਸਥਿਤੀ ਆ, ਮਨੋਦਸ਼ਾ ਕੀ ਹੈ ਉਹਨਾਂ ਦੀ?
ਸਥਿਤੀ ਤਾਂ ਬਹੁਤ ਮਾੜੀ ਹੈ ਇਸ ਟਾਈਮ ਤੋਂ, ਵੈਸੇ ਬਹੁਤ ਨਾਜ਼ੁਕ ਹਾਲਤ ਹੈ।
ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੇੜੀਆਂ ਲਾਈਆਂ ਸੀ, ਕੀ ਖਾਣ ਪੀਣ ਨੂੰ ਦਿੱਤਾ?
ਹਾਂ, ਹੱਥ ਕੜੀਆਂ ਲੱਗੀਆਂ ਨੇ।
ਕੀ ਗੱਲਬਾਤ ਹੋਈ?
ਹੱਥ ਕੜੀਆਂ ਇੱਥੇ ਜਦੋਂ ਖੋਲੀਆਂ ਕਹਿੰਦੇ ਏਅਰਪੋਰਟ ਤੇ, ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ, ਰਸਤੇ 'ਚ ਕੋਈ ਕਹਿੰਦਾ ਨਹੀਂ।
ਅੱਛਾ, ਰਸਤੇ 'ਚ ਕੋਈ
ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਖਾਣਾ ਮਿਲਿਆ।
ਹੱਥ ਕੜੀਆਂ ਵੀ ਇੱਥੇ ਖੋਲ ਗਈ?
ਹਾਂਜੀ, ਇੱਥੇ ਖੋਲੀਆਂ।
ਜਾਂਚ ਲੱਗੀ ਹੋਈ।
ਹਾਂਜੀ।
ਹੋਰ ਕੀ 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 ਗੱਲਬਾਤ ਹੋਈ, ਕੀ ਹਾਲਾਤ ਰਹੇ ਉਹਨਾਂ ਦੇ ਉੱਤੇ ਜੇਲ੍ਹ 'ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ?
ਹਾਲਾਤ ਤੇ ਦੱਸਦੇ ਮਾੜੇ। ਜਦੋਂ ਏਅਰਪੋਰਟ ਤੇ ਇਹਨਾਂ ਨੂੰ ਚੜਾਇਆ ਗਿਆ, ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਇੰਡੀਆ ਹੈ। ਜਦੋਂ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟਰੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ। ਹਾਂਜੀ। ਇਹ ਬੱਚਿਆਂ ਨੂੰ ਬਹੁਤ ਫੀਲ ਹੋਇਆ ਇਸ ਗੱਲ ਦਾ।